ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੇਡੀਜ਼ ਨੂੰ ਇਹ ਝਾਂਸੇ 'ਚ ਲਿਆ ਕਿ ਤੁਹਾਨੂੰ 1-1 ਹਜ਼ਾਰ ਰੁਪਈਆ ਅਸੀਂ ਪਾਵਾਂਗੇ ਤੇ ਸਾਨੂੰ ਵੋਟ ਪਾਈ ਜਾਵੇ। ਬੜੇ ਧੜੱਲੇ ਨਾਲ ਲੇਡੀਜ਼ ਨੇ ਵੋਟਾਂ ਪਾਈਆਂ, ਬਟ ਅੱਜ ਤੱਕ 3.5 ਸਾਲ ਹੋਣ ਨੂੰ ਹੋਏ ਨੇ, 1000 ਰੁਪਈਆ ਨਾ ਮਿਲਿਆ ਤੇ ਨਾ ਸਾਨੂੰ ਲੱਗਦਾ ਕਿ ਸਾਨੂੰ ਮਿਲਣਾ ਬੀਇੰਗ ਅ ਲੇਡੀਜ਼। ਪੰਜਾਬ ਦੇ ਵਿੱਚ ਅੱਜ ਹਾਲਾਤ ਉਹ ਨੇ ਕਿ ਲੇਡੀਜ਼ ਆਪਣੇ ਆਪ ਨੂੰ ਸੇਫ ਨਹੀਂ ਸਮਝਦੀਆਂ, ਕਿਉਂਕਿ ਕਿਤੇ ਛੋਟੀਆਂ ਬੱਚੀਆਂ ਦਾ ਰੇਪ ਹੋ ਰਿਹਾ ਹੈ, ਕਿਤੇ ਬਜ਼ੁਰਗਾਂ ਨੂੰ ਸੜਕਾਂ 'ਤੇ ਧੂਹਿਆ ਜਾ ਰਿਹਾ, ਕਿਤੇ ਪੁਲਿਸ ਮੁਲਾਜ਼ਮ ਵੀ ਕਿਤੇ ਲੇਡੀਜ਼ ਨੂੰ ਕੁੱਟਦੇ ਹੋਏ ਨਜ਼ਰ ਆਉਂਦੇ ਆ। ਇਹ ਪੰਜਾਬ 'ਚ ਅਸੀਂ ਕਦੇ ਨਹੀਂ ਸੀ ਦੇਖਿਆ। ਤੇ ਜੋ ਆਮ ਆਦਮੀ ਦੀ ਸਰਕਾਰ ਜਿਹੜੀ ਆਈ ਹੈ, ਜਦ ਤੋਂ ਇਹ ਤਸ਼ੱਦਦ ਲੇਡੀਜ਼ ਤੇ ਹੋਣ ਲੱਗਿਆ। ਆਮ ਲੇਡੀਜ਼ ਜਿਹੜੀ ਘਰ ਤੋਂ ਬਾਹਰ ਨਿਕਲਣ ਲੱਗੀ ਵੀ ਡਰਦੀ ਹੈ, ਕਿਤੇ ਸਨੈਚਿੰਗ ਹੋ ਰਹੀ ਹੈ, ਕਿਤੇ ਕੁਝ ਹੋ ਰਿਹਾ, ਕਿਤੇ ਕੁਝ ਹੋ ਰਿਹਾ। ਮੈਂ ਖੁਦ ਇੱਕ ਲੇਡੀਜ਼ ਹਾਂ, ਮੈਂ ਘਰ ਤੋਂ ਨਿਕਲਣ ਲੱਗੀ ਮੈਂ ਵੀ ਸੋਚਦੀ ਹਾਂ ਕਿ ਬਈ ਘਰ 'ਚ ਚੂੜੀ ਨਹੀਂ ਪਾ ਕੇ ਜਾਣੀ, ਸੋਨੇ ਦੀ ਕੋਈ ਚੀਜ਼ ਨਹੀਂ ਪਾ ਕੇ ਜਾਣੀ, ਪਰਸ ਨਹੀਂ ਲੈ ਕੇ ਜਾਣਾ, ਕਿਉਂਕਿ ਆਏ ਦਿਨ ਸਨੈਚਿੰਗ ਹੁੰਦੀ ਹੈ। ਬਜ਼ੁਰਗ ਜੋ ਕਿ ਸਿਰਫ ਇੱਕ ਪੈਨਸ਼ਨ ਤੇ ਗੁਜ਼ਾਰਾ ਕਰਦੇ ਹਨ ਤੇ ਉਹਨਾਂ ਨੂੰ ਬੜੀ ਆਸ ਸੀਗੀ ਪੰਜਾਬ ਸਰਕਾਰ ਤੋਂ ਕਿ ਪੈਨਸ਼ਨ ਵਧੇਗੀ, ਬਟ ਅਜੇ ਤੱਕ ਉਸ ਵੱਲ ਵੀ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ ਕਿ 1.5 ਸਾਲ ਸਰਕਾਰ ਦਾ ਰਹਿ ਚੱਲਿਆ ਹੈਗਾ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਵੇਖੋ, ਬਜ਼ੁਰਗ ਮਾਪੇ ਤੁਹਾਡੇ ਹੱਥਾਂ ਵੱਲ ਵੇਖਦੇ ਨੇ ਕਿ ਕਦੋਂ ਸਾਡੀਆਂ ਪੈਨਸ਼ਨਾਂ ਵਧਣਗੀਆਂ, ਤੇ ਲੇਡੀਜ਼ ਐਜ਼ ਏ ਸੀਐਮ ਤੁਹਾਨੂੰ ਇਹ ਦੇਖਦੀਆਂ ਨੇ ਕਿ ਔਰਤ ਪੰਜਾਬ ਦੇ ਵਿੱਚ ਪ੍ਰੋਟੈਕਟ ਕਦੋਂ ਹੋਏਗੀ।